ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪਹਿਲਾਂ ਵੀ ਆਪਾਂ ਦੋਸਤੋ ਇਸ ਘਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕੰਮ ਆ ਵੀਰ ਜੱਜ ਦਾ, ਓਨਰ ਬਾਈ ਜੱਜ ਆ। ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ ਸਦਾ ਹੀ। ਤੇ ਦੋ ਪਸ਼ੂ ਵਿਕਾਊ ਆ ਦੋਸਤੋ ਅੱਜ ਇਸ ਘਰੋਂ। ਇੱਕ ਵਹਿੜ ਤੁਹਾਨੂੰ ਦਿਖਾ ਦੇਣੀ ਆ ਦੋਸਤੋ ਗੱਭਣ ਆ, ਇੱਕ ਇਹ ਮੱਝ ਜਿਹੜੀ ਆ ਦੋਸਤੋ ਪੂਰੀ ਤਿਆਰੀ ਤੇ ਆ, ਇਹ ਗੱਭਣ ਆ। ਦੋ ਪਸ਼ੂ ਆ, ਦੋ ਪਸ਼ੂਆਂ ਦੀ ਆਪਾਂ ਪੂਰੀ ਡਿਟੇਲ ਵੀਰ ਜੱਜ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੜਿੰਗ ਪਿੰਡ ਬਿਲਕੁਲ ਨਾਲ ਲੱਗਦਾ, ਸੁਹਾਵੇ ਦੀ ਦੂਰੀ ਥੋੜ੍ਹੀ ਆ ਦੋਸਤੋ। ਬ੍ਰਹਮਪੁਰਾ ਪਿੰਡ ਬਿਲਕੁਲ ਥੋੜ੍ਹੀ ਦੂਰੀ ਤੇ ਨਾਲ ਹੈਗਾ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੋਹਨਪੁਰੇ ਕਰਨੀ ਆ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਪਸ਼ੂ ਦੋਸਤੋ ਨਵੇਂ ਪੁਰਾਣੇ ਇਸ ਘਰੇ ਆਉਂਦੇ ਰਹਿੰਦੇ ਆ। ਸੇਲ ਪਰਚੇਜ ਦਾ ਕੰਮ ਆ, ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨਵੇਂ ਆਏ ਪਸ਼ੂਆਂ ਬਾਰੇ ਜਿਹੜੀ ਦੋਸਤੋ ਤੁਸੀਂ ਜਾਣਕਾਰੀ ਲੈ ਸਕਦੇ ਜੇ। ਨੰਬਰ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ, ਹੋਰ ਜੱਜ ਭਾਈ ਠੀਕ ਠਾਕ?
ਹਾਂਜੀ ਵਧੀਆ ਸੰਧੂ ਸਾਹਿਬ।
ਠੀਕ ਆ, ਠੀਕ ਆ। ਤੇ ਜੱਜ ਵੀਰੇ ਇੱਕ ਆਪਣੇ ਨੰਬਰ ਜ਼ਰੂਰ ਬੋਲ ਦਿਓ।
ਨੰਬਰ ਆਪਣਾ ਹੈਗਾ ਉਨਾਸੀ ਤਿਹੱਤਰ ਬਹੱਤਰ ਬਹੱਤਰ ਛਿਆਸੀ।
ਠੀਕ ਆ ਜੀ।
ਹਾਂਜੀ
ਤੇ ਹੋਰ ਪਸ਼ੂ ਆਉਂਦੇ ਮਤਲਬ ਕਿ ਵਿਕ ਜਾਂਦੇ ਆ?
ਹਾਂਜੀ ਹਾਂਜੀ ਭਾਜੀ, ਉੜਦੀਆਂ ਜਾਣ ਵਾਲੀ ਗੱਲ ਆ ਗਈ ਉਹ ਬਾਬੂ ਦੇ ਵਾਂਗੂ।
ਹਾਂ,
ਹਾਂਜੀ, ਪਿਛਲੀ ਵੀਡੀਓ ਵੀ ਪਾਈ ਆਪਾਂ, ਫੜ ਲਓ ਫੜ ਲਓ ਹੀ ਹੋ ਗਈ ਕਿ ਸਟੇਟਸ ਤੇ ਆਪਣੇ ਪਸ਼ੂ ਵੇਚ ਗਏ ਸੀਗੇ।
ਅੱਛਾ, ਸਟੋਰੀ ਤੋਂ ਵਿਕ ਗਿਆ ਸਾਰਾ ਮਾਲ।
ਹਾਂਜੀ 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 ਸੁਥਰਾ ਮਾਲ ਲਈਦਾ ਸੰਧੂ ਸਾਹਿਬ ਐ ਵੇਖ ਕੇ ਤੇ।
ਠੀਕ ਹੈ, ਨਹੀਂ ਮਾਲ ਵੀ ਚੰਗਾ ਸੀਗਾ। ਹਾਂ, ਬਾਕੀ ਚਲੋ ਰੇਟ ਪੜਤਾ ਜਿਹੜਾ ਉਹ ਵੀ ਆਪਾਂ ਜਾਇਜ਼ ਹੀ ਰੱਖਣਾ ਸਦਾ ਹੀ, ਤੇ ਪਤਲੀ ਜੀ ਕਮਾਈ ਨਾਲ ਬਿਲਕੁਲ ਭਾਅ ਦੇ ਵਿੱਚ ਦੇਈ ਜਾਣੀ ਆ।
ਹਾਂਜੀ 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 ਬਿਲਕੁਲ ਜਾਇਜ਼ ਦਈਦਾ ਭਾਅ 'ਚ ਡੰਗਰ। ਹਾਂਜੀ ਸੰਧੂ ਸਾਹਿਬ।
ਤੇ ਅੱਜ ਇੱਕ ਜਿਹੜੀ ਮੱਝ ਜੱਜ ਵੀਰ ਆਪਣੇ ਕੋਲ ਇਹ ਆ, ਇਹ ਸੂਏ ਕਿੰਨਵੇਂ ਸੂਣ ਜਾ ਰਹੀ ਅੱਗੇ?
ਇਹ ਸੰਧੂ ਸਾਹਿਬ ਤੀਜੇ ਸੂਏ ਐਰ ਕੀ ਸੂਣ ਵਾਲੀ ਆ।
ਤੀਜਾ ਸੂਆ।
ਹਾਂਜੀ, ਚਾਰ ਕੁ ਦਿਨ ਅਜੇ ਲੈਂਦੀ ਆ।
ਠੀਕ ਆ,
ਹਾਂਜੀ, ਦੂਜੇ ਸੂਏ ਨੇ ਯਾਨੀ ਕਿ ਚੌਦਾਂ ਕਿੱਲੋ ਦੁੱਧ ਦਿੱਤਾ ਇੱਕ ਟਾਈਮ ਦਾ ਸੱਤ ਕਿੱਲੋ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਸੋ ਚੌਦਾਂ ਕਿਲੋ ਦੋਸਤੋ ਮਿਲਕ ਕਪੈਸਿਟੀ ਦੂਜੇ ਸੂਏ ਇਸ ਮੱਝ ਦੀ ਰਹੀ ਆ। ਹੁਣ ਤੀਜਾ ਸੂਆ ਸੂਣ ਜਾ ਰਹੀ ਆ। ਸਰੀਰਕ ਢਾਂਚਾ ਬਹੁਤ ਸੋਹਣਾ ਹੈ, ਚੌੜੇ ਪੱਲੇ ਦੀ ਆ। ਹਾਈਟ ਕੋਈ ਵੀ ਮੀਡੀਅਮ ਜਾਂ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਆ। ਠੀਕ ਆ, ਪਲੀ ਪੁਲੀ ਪੂਰੀ ਆ। ਠੀਕ ਆ, ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਸਟਰਕਚਰ ਆਪਾਂ ਪੂਰੀ ਤਸੱਲੀ ਨਾਲ ਦਿਖਾ ਦਈਏ, ਉਸ ਤੋਂ ਬਾਅਦ ਜਿਹੜੀ ਦੋਸਤੋ ਹੋਰ ਗੱਲਬਾਤ ਕਰ ਲਾਂਗੇ।
ਪਤਲੀ ਚਮੜੀ ਦੀ ਆ।
ਆਹ ਦੇਖੋ ਜੀ, ਠੀਕ ਆ ਜੀ। ਸੋ ਸਨ ਥਣ ਥੁਣ ਦੀ ਕੁਆਲਿਟੀ ਤੇ ਬਾਕੀ ਵੇਣ ਜਿਹੜੀ ਆ ਦੋਸਤੋ ਬਿਲਕੁਲ ਹਵਾਨੇ ਲੇਵੇ ਤੇ ਉੱਭਰੀ ਹੋਈ ਤੁਹਾਨੂੰ ਨਜ਼ਰ ਆ ਜਾਊਗੀ। ਸੋ ਚੰਗੀ ਜਿਹੜੀ ਆ ਦੋਸਤੋ ਦੁੱਧ ਵਾਲੀ ਮੱਝ ਦੀ ਪੂਰੀ ਨਿਸ਼ਾਨੀ ਆ। ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਠੀਕ ਆ ਜੀ, ਨੋ ਡਾਊਟ।
ਓਨਾ ਹੀ ਗਾਂਹ ਨੂੰ ਬਹਾਨਾ ਸੰਧੂ ਸਾਹਿਬ, ਓਨਾ ਹੀ ਪਛਾਣ ਨੂੰ ਆ।
ਲਓ ਜੀ, ਜਿੰਨੀ ਕੁ ਗਾਰਡ ਦੋਸਤੋ ਉਨੀ ਕੁ ਪਿੱਛੇ ਨੂੰ ਬਣੀ ਥਣੀ ਆ, ਬਿਲਕੁਲ ਐਨ ਪੱਟਾਂ ਦੇ ਸਣ ਦੇ ਵਿਚਕਾਰ ਜਿਹੜਾ ਆਰਡਰ ਫਿਕਸ ਜਿਹਾ ਆਰਡਰ ਆ, ਚੌਰਸ, ਜਿਵੇਂ ਇੱਕ ਆਪਾਂ ਵਹਿੜਾਂ ਦਾ ਆਰਡਰ ਦੇਖਦੇ ਹਾਂ।
ਹਾਂਜੀ
ਠੀਕ ਆ ਜੀ, ਆਹ ਦੇਖੋ ਬਟਨਾਂ ਵਾਲਾ ਲੇਵਾ। ਸੋ ਕੁਆਲਿਟੀ ਪੂਰੀ ਆਰਡਰ ਦੀ ਬਹੁਤ ਸੋਹਣੀ ਖੂਬਸੂਰਤ।
ਆਹ ਦੇਖੋ ਜੀ, ਇੱਕ ਬਹਿਣੀ ਵਾਲੇ ਪਾਸਿਓਂ ਜਿਹੜਾ ਦੋਸਤੋ ਤੁਸੀਂ ਆ ਥਣ ਦੀ ਕੁਆਲਿਟੀ ਵੇਖੋ, ਠੀਕ ਆ। ਆਹ ਲਓ ਜੀ, ਠੀਕ ਆ। ਬਾਕੀ ਜੱਜ ਭਾਈ ਹੈ ਪੱਧਰ ਲੇਵਾ ਬਿਲਕੁਲ।
ਹਾਂਜੀ ਹਾਂਜੀ ਸੰਧੂ ਸਾਹਿਬ, ਐ ਬਰਾਬਰ ਧਾਰਾਂ ਇੱਕੋ ਜੀਆਂ, ਕੋਈ ਥਾਣ ਵੱਧ ਘੱਟ ਨਹੀਂ ਆ ਸੰਧੂ ਸਾਹਿਬ।
ਠੀਕ ਆ ਜੀ। ਲਓ ਵੀ ਦੋਸਤੋ, ਪੂਰੀ ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਵੀਡੀਓ ਦੇਖ ਲਿਓ।
ਹਾਂਜੀ ਹਾਂਜੀ
ਮੱਝ ਬਹੁਤ ਖੂਬਸੂਰਤ ਆ ਦੋਸਤੋ, ਦੁੱਧ ਵਾਲੀ ਮੱਝ ਆ, ਚੌੜੇ ਪੱਲੇ ਦੀ ਆ। ਬਾਕੀ ਪਿੱਠ ਪੁੜੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਦੂਰੀ ਤੋਂ ਦਿਖਾਉਣੇ ਆ, ਵੇਖੋ, ਠੀਕ ਆ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਹਾਈਟ ਕੱਦ ਪਹਿਲਾਂ ਮੈਂ ਜ਼ਿਕਰ ਕਰਤਾ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ, ਪਲੀ ਪੁਲੀ ਪੂਰੀ ਆ, ਠੀਕ ਆ। ਤੇ ਤਪਾਈ ਤਪੂਈ ਵੀਰਾਂ ਦਾ ਤਿੱਪਣ ਬਿਲਕੁਲ ਇੱਕ ਨੰਬਰ ਆ, ਠੀਕ ਆ। ਸੋ ਨਾਰਮਲੀ ਦਿਨ ਜੱਜ ਵੀਰ ਕਿੰਨੇ ਕੁ ਲੈ ਜੂ ਤੁਹਾਡੇ ਹਿਸਾਬ ਨਾਲ ਜੀ?
ਸੰਧੂ ਸਾਹਿਬ, ਚਾਰ ਕੁ ਦਿਨ ਹੀ ਖੜਦੀ ਆ।
ਬਿਲਕੁਲ ਹੈ ਤਿਆਰੀ ਹੈ ਬਸ।
ਹਾਂਜੀ ਹਾਂਜੀ, ਹਫਤੇ ਦੇ ਅੰਦਰ ਅੰਦਰ ਸੂੰਦੀ ਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ,
ਹਾਂਜੀ ਹਾਂਜੀ, ਬਿਲਕੁਲ ਤਿਆਰੀ ਦੇ ਵਿੱਚ ਹੁਣ।
ਠੀਕ ਆ।
ਹਾਂਜੀ
ਸੋ ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ ਜੀ। ਸੋ ਮੱਝ ਦੋਸਤੋ ਤੁਸੀਂ ਦੇਖ ਲਈ ਆ, ਕੋਈ ਚੌਦਾਂ ਕੁ ਕਿਲੋ ਵੀਰ ਦੱਸ ਰਿਹਾ ਵੀ ਦੂਜੇ ਸੂਬੇ ਨੇ ਦੁੱਧ ਪਾਇਆ। ਇਸ ਵਾਰ ਵੀ ਦੋਸਤੋ ਪਿਛਲੇ ਸੂਬੇ ਨੂੰ ਵੇਖਦੇ ਹੋਏ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ, ਕਿਉਂਕਿ ਬਣੀ ਥਣੀ ਹੈ ਜਿਹੜੇ ਹਿਸਾਬ ਨਾਲ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ। ਚਲੋ ਤੇਰਾਂ ਚੌਦਾਂ ਲੀਟਰਾਂ ਦਾ ਕੁਛ ਨਹੀਂਗਾ, ਚੰਗਾ ਕੋਈ ਖਰੀਦਦਾਰ ਵੀਰ ਅੱਗੇ ਬਿਲਕੁਲ ਚੰਗਾ ਟੱਕਰ ਗਿਆ, ਚੰਗੀ ਸੇਵਾ ਵਾਲਾ ਟੱਕਰ ਗਿਆ, ਤੇ ਮੈਨੂੰ ਲੱਗਦਾ ਵੀ ਚਲੋ ਆਸ ਹੈਗੀ ਹੈ ਵੀ ਇੰਨਾ ਦੁੱਧ ਨਾਰਮਲੀ ਇਹਨੇ ਪਾਉਣਾ ਤੇ ਕੱਢਣਾ ਚਾਹੀਦਾ। ਤੇ ਜੱਜ ਵੀਰ ਖੋਲ ਕੇ ਤੋਰ ਗਏ ਇਹਨੂੰ ਇੱਕ ਵਾਰੀ।
ਹਾਂਜੀ, ਐ ਨੂੰ ਤੋਰ ਦਈਦਾ।
ਸੋ ਸੋਹਣੀ ਬਾਡੀ ਬਣਤਰ ਦੀ ਆ, ਜਿੰਨੇ ਵੀ ਆ ਦੋਸਤੋ ਚੰਗੀ ਆ, ਥਣ ਥੁਣ ਦੀ ਲੰਬਾਈ ਸੋਹਣੀ ਆ, ਅੱਗੇ ਵੀ ਉਹਨਾਂ ਕੁ ਬਣਾ ਕੇ ਤਿਆਰ ਕਰੀ ਖੜੀ ਆ ਤੇ ਮਗਰ ਵੀ ਉਹਨਾਂ, ਠੀਕ ਆ। ਸੋ ਬਾਕੀ ਤੋਰ ਕੇ ਦਿਖਾਉਣੇ ਆ, ਵਧੇਰੇ ਸਮਝ ਗੱਲਬਾਤ ਆ ਜਾਣੀ ਆ ਤੁਹਾਨੂੰ। ਆਹ ਦੇਖੋ ਜੀ, ਪਸ਼ੂ ਮੋਸਟਲੀ ਦੋਸਤੋ ਬੇਸ਼ੱਕ ਦੋ ਚਾਰ ਨਾਗ ਹੀ ਆਉਣ, ਪਰ ਪੂਰੇ ਤਸੱਲੀ ਬਖਸ਼ ਆਪਦੇ ਵੱਲੋਂ ਵੱਲੋਂ ਵੀਰ ਲੈਂਦਾ, ਪੂਰੀ ਤਸੱਲੀ ਵਾਲਾ ਪਸ਼ੂ, ਫਿੱਟ ਫਾਟ ਪਸ਼ੂ ਲੈਂਦਾ। ਆਰਡਰ ਆਰਡਰ ਦੀ ਕੁਆਲਿਟੀ ਚੰਗੀ ਹੁੰਦੀ ਆ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ। ਆਹ ਦੇਖੋ ਜੀ, ਸਰੀਰਕ ਢਾਂਚਾ ਬਹੁਤ ਸੋਹਣਾ ਮੱਝ ਦਾ ਤੇ ਠੰਡੀ ਧੀਰੀ ਆ, ਨਰਮ ਨਰਮ ਪੂਰੀ ਆ, ਠੀਕ ਆ।
ਸਿੰਗ ਸੁੰਗ ਵੀ ਚੰਗਾ ਸੰਧੂ ਸਾਹਿਬ,
ਆਹ ਸਿੰਗਾਂ ਸੁੰਗਾਂ ਦੀ ਬਣਤਰ ਆ ਜੀ, ਠੀਕ ਆ ਜੀ,
ਪਤਲੀ ਚਮੜੀ ਦੀ ਸੰਧੂ ਸਾਹਿਬ, ਦੁੱਧ ਵਾਲੀ ਮੱਝ ਆ।
ਬਿਲਕੁਲ।
ਕਢਾ ਲਈਏ ਗੇੜਾ ਪੈਕ ਲੈ।
ਇੱਕ ਹੋਰ ਕਢਾ ਦਿਓ ਜੀ, ਇੱਕ ਤੋਰ ਦਿਓ, ਇੱਕ ਹੋਰ ਵੀ। ਲਓ ਜੀ, ਫੁੱਲ ਬੜਾ ਫੁੱਲ ਖੂਬਸੂਰਤ, ਸੋਹਣੀ ਆਰਡਰ ਕੁਆਲਿਟੀ। ਆਹ ਦੇਖੋ, ਦਰਮਿਆਨੀ ਇੱਕ ਸਾਈਡ ਭਲ ਹੋ ਸਕਦੀ ਹੈ ਵੀ,
ਹਾਂਜੀ, ਉਹ ਤਿੱਪਣ ਤੁੱਪਣ ਚ ਵੀ ਸੰਧੂ ਸਾਹਿਬ ਤਿੱਪ ਕੇ ਤਸੱਲੀ ਕਰਕੇ ਲਿਆਂਦੀ ਆਪਾਂ ਆਪਣੀ।
ਕਈ ਵਾਰ ਧਾਰਾਂ ਵੱਧ ਘੱਟ ਵੀ ਨਿਕਲ ਸਕਦੀਆਂ ਹਨਾ।
ਹਾਂ ਹਾਂਜੀ, ਨਹੀਂ ਉੱਦਾਂ ਧਾਰਾਂ ਬਰਾਬਰ ਆ ਸੰਧੂ ਸਾਹਿਬ, ਤਿੱਪੀ ਆਪਾਂ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਸੋ ਲੇਵੇ ਵਾਲੇ ਪਾਸਿਓਂ ਦੋਸਤੋ ਕਮਾਲ ਦੀ ਆ, ਸੋਹਣਾ ਲੇਵਾ ਲੱਗਾ, ਠੀਕ ਆ ਜੀ। ਉਮੀਦ ਆਪਾਂ ਚੰਗੇ ਲਈ ਕਰਦੇ ਆ ਵੀ ਜੇਕਰ ਦੋਸਤੋ ਪਸ਼ੂ ਦਾ ਸਟਰਕਚਰ ਸੋਹਣਾ, ਲੇਵੇ ਦੀ ਸਟਰਕਚਰ ਸੋਹਣੀ ਆ ਤੇ ਚੰਗੀ ਆਪਾਂ ਆਸ ਕਰ ਸਕਦੇ ਆ ਪਸ਼ੂ ਤੋਂ।
ਦੇਖ ਲਓ ਜੀ, ਪੁੜੇ ਪੁੜੇ ਦੀ ਵੀ ਚੰਗੀ।
ਤੇ ਬਾਕੀ ਫੁੱਲ ਬੜਾ ਫੁੱਲ ਤੁਹਾਨੂੰ ਇੱਕ ਵਾਰੀ ਪੂਰਾ ਢਾਂਚਾ ਦਿਖਾ ਦਿੰਦੇ ਆ ਸਰੀਰਕ ਪਿੱਠ ਪੁੜੇ ਤੋਂ। ਆ ਦੇਖੋ ਜੀ, ਠੀਕ ਆ, ਆਹ ਦੇਖੋ, ਠੀਕ ਆ। ਸੋ ਸਿੰਗਲ ਹੱਡੀ ਦੀ ਆ, ਚਮੜੀ ਬਿਲਕੁਲ ਜਿਹੜੀ ਐਨ ਪਤਲੀ, ਆਹ ਦੇਖੋ।
ਠੀਕ ਆ। ਤੇ ਇਹ ਜੱਜ ਵੀਰੇ ਕਿੰਨਾ ਮੁੱਲ ਕੀ ਮੰਗ ਰੱਖਦੇ ਹੋ ਇਹਦੀ, ਕੀ ਲੈਣ ਦੇਣ
ਸੰਧੂ ਸਾਹਿਬ ਮੁੱਲ ਤੇ ਨੱਬੇ ਹਜ਼ਾਰ ਕਰਦੇ ਆ।
ਆ?
ਹਾਂਜੀ, ਇਹ ਚੋਂ ਪੰਜ ਹਜ਼ਾਰ ਛੋੜ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ,
ਠੀਕ ਹੈ ਜੀ। ਉਹਦੇ 'ਚ ਹੋ ਜੂ ਥੋੜ੍ਹਾ ਬਹੁਤ ਹੋ ਜੂ ਮਾਨਤਾਨ ਉਹਦੇ 'ਚ ਵੀ।
ਬਾਕੀ ਉਹ ਛੋੜ ਛੱਪਾ ਹੀ ਕਰਾਂਗੇ ਸੰਧੂ ਸਾਹਿਬ, ਆਪਾਂ ਫਿਕਸ ਜਿਹਾ ਰੇਟ ਆਪਣਾ ਦੇਣ ਲੈਣ ਵਾਲਾ ਯਾਨੀ ਕਿ ਦੱਸਿਆ ਵਾ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪਚਾਸੀ ਹਜ਼ਾਰ ਲਾਸਟ ਵੀਰ ਦੱਸ ਰਿਹਾ ਵੀ ਲੈਣ ਦੇਣ ਜਿਹੜਾ ਪਚਾਸੀ ਹਜ਼ਾਰ ਆ, ਠੀਕ ਆ। ਉਹਦੇ 'ਚ ਕੋਈ ਛੋਟ ਛੱਪਾ ਹੀ ਆ ਮੌਕੇ ਦਾ, ਜਿਹੜਾ ਕੋਈ ਵੀਰ ਘਰੇ ਆਉਂਦਾ ਖਰੀਦਦਾਰ, ਛੋਟ ਛੱਪਾ ਹੀ ਆ, ਠੀਕ ਆ। ਸੋ ਮੱਝ ਜਿਹੜੀ ਦੋਸਤੋ ਹਰ ਇੱਕ ਪੱਖ ਤੋਂ, ਹਰ ਇੱਕ ਐਂਗਲ ਤੋਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਤੀ ਆ। ਜਿਹੜੇ ਵੀਰ ਦੇ ਫਿੱਟ ਬੈਠੂਗੀ ਖਾਸ ਪਿੰਡ ਤੁਸੀਂ ਮੋਹਨਪੁਰੇ ਵਿਜ਼ਿਟ ਕਰਨੀ ਆ, ਠੀਕ ਆ। ਆਪਦੀ ਤਿੱਪ ਕੇ ਤਸੱਲੀ ਕਰ ਲਿਓ ਸੂਣ ਤੋਂ ਪਹਿਲਾਂ ਜੇਕਰ ਕੋਈ ਵੀਰ ਲੈ ਕੇ ਜਾ ਰਿਹਾ, ਠੀਕ ਆ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਇੱਕ ਵੈੜ ਦਿਖਾਉਣੇ ਆ ਦੋਸਤੋ, ਇਹ ਵੀ ਗੱਭਣ ਵੈੜ ਆ ਤੇ ਇਹਦੀ ਵੀ ਤਿਆਰੀ ਪੁੱਛ ਲੈਂਦੇ ਆ ਵੀਰ ਤੋਂ। ਤੇ ਇਹ ਜੱਜ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਸੰਧੂ ਸਾਹਿਬ ਦੂਜੇ ਸੂਏ ਐਰਕੀ ਸੂਣ ਵਾਲੀ ਆ।
ਦੂਜਾ ਸੂਆ।
ਹਾਂਜੀ ਹਾਂਜੀ। ਇਹ ਵੀ ਚਾਰ ਕੁ ਦਿਨ ਲੈਂਦੀ ਆ।
ਹੂੰ, ਚਾਰ ਕੁ ਦਿਨ।
ਹਾਂਜੀ ਹਾਂਜੀ।
ਠੀਕ ਆ ਜੀ।
ਬਾਕੀ ਭੁੱਖ ਦੀ ਮਾਰੀ ਆਈ, ਤੂੜੀ ਖਾਈ ਜਾਂਦੀ, ਸੰਭੀ ਸੁੰਭੀ ਘੱਟ ਆ। ਪਹਿਲੇ ਸੂਏ ਸਤਾਰਾਂ ਅਠਾਰਾਂ ਕਿੱਲੋ ਦੁੱਧ ਕੱਢਿਆ ਇਹਨੇ ਵੱਛੀ ਨੇ।
ਹਾਂ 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 ਪਹਿਲਣ ਨੇ
ਹਾਂਜੀ ਹਾਂਜੀ ਹਾਂਜੀ। ਬਾਕੀ ਆਰਡਰ ਆਰਡਰ ਬਹੁਤ ਵਧੀਆ, ਲੇਵਾ ਲੂਆ ਵੇਖੋ ਕਿੱਡਾ ਸੋਹਣਾ ਵਾ।
ਬਿਲਕੁਲ। ਸੋ ਦੋਸਤੋ ਬਿਲਕੁਲ ਕਹਿਣ ਫੁੱਟਬਾਲ ਵਾਂਗੂ ਆਪਾਂ ਕਹਿ ਦਈਏ ਵੀ ਫੁੱਟਬਾਲ ਲੇਵਾ, ਗੋਲਾਈ ਦੇ ਵਿੱਚ ਆ ਪੂਰਾ, ਠੀਕ ਆ।
ਹਾਂਜੀ, ਜਿੰਨਾ ਅੱਗੇ ਨੂੰ ਜਿੰਨਾ ਪਛਾਣ ਨੂੰ ਉਨਾ ਹੀ ਅੱਗੇ ਨੂੰ ਵੇਖੋ, ਫਿਕਸ ਜਿਹਾ ਆਰਡਰ ਆ।
ਫਿਕਸ ਜਿਹਾ ਆਰਡਰ ਆ ਤੇ ਪੂਰੇ ਗੋਲ ਲੇਵੇ ਦੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਦੇਖੋ।
ਬਾਕੀ ਜਾਤ ਪਾਤ ਵਾਲੀ ਵੱਛੀ ਆ ਸੰਧੂ ਸਾਹਿਬ।
ਸੋ ਆਹ ਜਿਹੜਾ ਦੋਸਤੋ ਥਣ ਲੱਗਾ ਜੇ ਬੈਠ ਦੇ, ਥਣ ਵੀ ਪੂਰਾ ਅਗਲੇ ਪਿਛਲੇ ਥਣ ਦੋਸਤੋ ਪੂਰੇ ਹੱਥੀ ਚਵਾਈ ਵਾਲੇ ਆ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ,
ਬਾਕੀ ਠੰਡੀ ਸੀਲ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ ਆ। ਆ ਵੇਖੋ, ਕੋਈ ਗੱਲ ਬਾਤ ਹੀ ਨਹੀਂ ਆ ਕਿ ਜਿੱਦਾਂ ਮਰਜ਼ੀ।
ਆਹ ਲਓ ਜੀ, ਠੀਕ ਆ। ਆਹ ਮਗਰੋਂ ਵੇਖੋ ਬੈਕ ਸਾਈਡ ਤੋਂ।
ਆ ਵੇਖੋ, ਕੋਈ ਗੱਲਬਾਤ ਹੀ ਨਹੀਂ ਸੰਧੂ ਸਾਹਿਬ, ਬਹੁਤ ਠੰਡੀ ਸੀਲ ਵੈੜ।
ਸੋ ਤਸੱਲੀ ਮੇਰਾ ਵੀਰ ਇੱਕ ਵਾਰੀ ਜ਼ਰੂਰ ਤੁਸੀਂ ਆਹ ਵੇਖੋ, ਠੀਕ ਆ। ਟਿੱਪਣ ਤੁੱਪਣ ਐਨ ਵਧੀਆ, ਸ਼ਹਿਦ ਆਉਂਦਾ ਜਾਂ ਦੁੱਧ ਹੀ ਹੁਣ ਤਾਂ ਮਤਲਬ ਕਿ ਦੋ ਚਾਰ ਦਿਨ ਲੈਂਦੀ ਸੂਣ ਦੇ ਵਿੱਚ, ਹਨਾ।
ਹਾਂਜੀ, ਅਜੇ ਤਾਂ ਸ਼ਾਇਦ ਹੀ ਆਉਂਦਾ ਸੰਧੂ ਸਾਹਿਬ ਉੱਦਾਂ।
ਅੱਛਾ,
ਹਾਂਜੀ ਹਾਂਜੀ, ਚਾਰ ਤੋਂ ਪੰਜ ਦਿਨ ਲੈ ਜਾਊਗੀ।
ਚਾਰ ਪੰਜ ਦਿਨ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਲਿਆਓ ਖੋਲ ਦਈਏ ਇਹਨੂੰ ਵੀ। ਹਾਈਟ ਕੱਦ ਜਿਹੜਾ ਦੋਸਤੋ ਵਧੀਆ ਹਾਈਟ ਕੱਦ ਆ, ਠੀਕ ਆ ਜੀ। ਮੀਡੀਅਮ ਤੋਂ ਵੀ ਜਿਹੜੀ ਪਲੱਸ ਹਾਈਟ ਆ, ਵੀ ਉੱਚੀ ਵੈੜ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਆ, ਕੱਦ ਦੀ ਉੱਚੀ ਆ, ਮੀਡੀਅਮ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਲਈ, ਠੀਕ ਆ। ਇੱਕ ਪੂਰਾ ਵੱਡਾ ਸਟੈਂਡਰਡ ਸਾਈਜ਼ ਹੁੰਦਾ ਜਿਵੇਂ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਪਰ ਇਹ ਥੋੜ੍ਹਾ ਜਿਹਾ ਕ੍ਰੋਸ ਦੇ ਵਿੱਚ ਆ ਗਈ। ਅੱਗੇ ਸੰਭੀ ਸੁੰਭੀ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ, ਕਈ ਵਾਰ ਨੋਰਮਲ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ, ਅੱਗੋਂ ਕੋਈ ਵੀਰ ਚੰਗਾ ਕੋਈ ਹੱਥ ਮਾਰਨ ਵਾਲਾ ਹੱਥ ਫੇਰਨ ਵਾਲਾ ਚੰਗਾ ਮਿਲ ਪਿਆ, ਚੰਗੀ ਸੇਵਾ ਵਾਲਾ ਵੀਰ ਮਿਲ ਪਿਆ ਤੇ ਦੋਸਤੋ ਚੰਗਾ ਦੁੱਧ ਵੀ ਲਾਉਂਗੇ ਤੁਸੀਂ ਤੇ ਬਾਕੀ ਸਰੀਰ ਵੀ ਪੂਰਾ ਭਰ ਜਾਊਗਾ ਬੈਠ ਦਾ, ਠੀਕ ਆ। ਆਹ ਦੇਖੋ, ਬਾਕੀ ਥਣ ਥੁਣ ਦੀ ਪੂਰੀ ਕੁਆਲਿਟੀ ਆ। ਆਰਡਰ ਜਿਹੜਾ ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ ਹੈ, ਫਿਕਸ ਜਿਹਾ ਆਰਡਰ ਆ, ਕੰਪੈਕਟ ਜਿਹਾ ਆਰਡਰ ਆ ਦੋਸਤੋ। ਥਣ ਥੁਣ ਪੂਰਾ ਮੁੱਠੀ। ਸੋ ਆਹ ਲਿਆਓ ਘੁਮਾ ਦਿਓ ਜੱਜ ਇੱਕ ਵਾਰੀ ਹੋਰ ਇਹਨੂੰ। ਠੀਕ ਆ ਜੀ, ਤੋਰ ਦਿਓ।
ਸੋ ਇਹ ਵੈੜ ਜਿਹੜੀ ਦੋਸਤੋ ਵੀਰ ਦੇ ਕੋਲੇ ਵਿਕਾਊ ਆ, ਠੀਕ ਆ।
ਬਾਕੀ ਠੰਡੀ ਸੀ ਸੰਧੂ ਸਾਹਿਬ, ਕੋਈ ਗੱਲਬਾਤ ਨਹੀਂ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਸੀਲ ਸਭ।
ਹਾਂਜੀ ਹਾਂਜੀ।
ਕੋਈ ਵੀਰ ਬੰਗਾ ਪਾਵੇ, ਰੱਸੀ ਨਿਆਣਾ ਪਾਵੇ, ਚਾਹੇ ਨਾ ਪਾਵੇ, ਇਦਾਂ ਹੀ ਚਵਾਈ ਕਰਨ ਬਹਿ ਜਾਓਗੇ ਤਾਂ ਇਹੋ ਜਿਹਾ ਪਸ਼ੂ ਹਿੱਲਦਾ ਨਹੀਂਗਾ। ਇੱਥੋਂ ਪਤਾ ਲੱਗ ਜਾਂਦਾ ਪਸ਼ੂ ਦਾ ਵੀ ਪਸ਼ੂ ਕਰੂਗੀ ਕਰੂ ਅੱਗੇ ਕੀ, ਠੀਕ ਆ ਜੀ, ਸੂਣ ਤੋਂ ਬਾਅਦ। ਤੇ ਜੱਜ ਕਿੰਨਾ ਇਹਦਾ ਵੀਰੇ ਕੀ ਲੈਣ ਦੇਣ ਕੀ ਰਹੂਗਾ, ਹਾਂ ਨਾ ਵਾਲੀ ਗੱਲਬਾਤ?
ਸੰਧੂ ਸਾਹਿਬ, ਮੁੱਲ ਕਰਨ ਨੂੰ ਆਪਾਂ ਪੰਜਾਹ ਹਜ਼ਾਰ ਕਰਦੇ ਹਾਂ, ਛਿਆਲੀ ਹਜ਼ਾਰ ਦੀ ਦੇ ਦਾਂਗੇ ਵੈੜ।
ਹਾਂਜੀ, ਛਿਆਲੀ ਦੀ।
ਹਾਂਜੀ ਹਾਂਜੀ। ਇਹ 'ਚੋਂ ਛੋਟ ਛੱਪਾ ਕਰ ਦਾਂਗੇ, ਭੈਣ ਭਰਾ ਆਏਗਾ ਤਾਂ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਤੇ ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, ਤੇ ਕਿੰਨੀ ਕੁ ਉਮੀਦ, ਪੰਦਰਾਂ ਸਤਾਰਾਂ ਲੀਟਰ ਚਵਾ ਦੂਗੀ?
ਸੋਲਾਂ ਲੀਟਰ ਸੰਧੂ ਸਾਹਿਬ ਚੋਇਆ ਉਹਨਾਂ ਪਹਿਲੇ ਸੂਏ ਕੇ।
ਅੱਛਾ ਜੀ,
ਹਾਂਜੀ ਹਾਂਜੀ। ਬਾਕੀ ਸੰਭੀ ਸੁੰਭੀ ਨਹੀਂ ਕਿਤੇ, ਇਹੋ ਵੈੜ ਭਾਵੇਂ ਸੰਭੀ ਹੁੰਦੀ ਤਾਂ ਸੰਧੂ ਸਾਹਿਬ ਪਚਵੰਜਾ ਸੱਠ ਦੀ ਵਿਕਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਹੁਣ ਛਿਆਲੀ ਦੀ ਆਪਣੇ ਕੋਲ।
ਛਿਆਲੀ ਹਜ਼ਾਰ ਦੀ ਆਪਾਂ ਦੇ ਦਾਂਗੇ ਸੰਧੂ ਸਾਹਿਬ, ਉਹ 'ਚੋਂ ਮਾਨਤਾਨ ਕਰ ਦਾਂਗੇ ਚਲੋ ਭੈਣ ਭਰਾ ਦਾ।
ਠੀਕ ਹੈ, ਠੀਕ ਹੈ ਜੀ। ਲਓ ਵੀ ਭਰਾਵੋ, ਛਿਆਲੀ ਹਜ਼ਾਰ ਦੀ ਵੀਰ ਕਹਿ ਰਿਹਾ, ਠੀਕ ਆ। ਅੱਗੋਂ ਕਿਸੇ ਵੀਰ ਨੇ ਬਿਲਕੁਲ ਆਦੀ ਸਮਝ ਨਾਲ ਖਰੀਦਣੀ ਆ। ਬਾਕੀ ਵੈੜ ਚੰਗੀ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਚੰਗੀ ਹੱਥ ਨੂੰ, ਠੀਕ ਆ।
ਭੁੱਖੀ ਮਰੀ ਪਈ ਸੰਧੂ ਸਾਹਿਬ, ਤੂੜੀ ਖਾਈ ਜਾਂਦੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹ ਪਸ਼ੂ ਆ ਵੀਰ ਜੱਜ ਦੇ ਕੋਲ, ਤੇ ਨੰਬਰ ਆਪਣੇ ਜੱਜ ਜ਼ਰੂਰ ਬੋਲ ਦਈਏ।
ਨੰਬਰ ਆਪਣਾ ਉਨਾਸੀ ਤਿਹੱਤਰ ਬਹੱਤਰ ਬਹੱਤਰ ਛਿਆਸੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਨੰਬਰ ਵੀਰ ਜੱਜ ਦੇ ਆ, ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।